ਲਓ ਵੀ ਅੱਜ ਨਹੀਂ ਛੱਡਦਾ, ਤੋੜ ਦੂੰ ਸਾਰਾ ਸਾਰਾ ਕੁਝ ਤੋੜ ਦੂੰ, ਸਾਰਾ ਕੁਝ ਤੋੜ ਦੂੰ। ਕਹਿੰਦਾ ਟਾਈਲਾਂ ਨਹੀਂ ਟੁੱਟਦੀਆਂ ਗੋਰਾ ਟਾਇਲ ਦੀਆਂ। ਆਹ ਤੇ ਛੱਡ, ਅੱਜ ਨਹੀਂ ਛੱਡਦਾ।
ਉਹ ਤੱਗੜ ਸਾਹਿਬ, ਤੱਗੜ ਸਾਹਿਬ, ਤੱਗੜ ਸਾਹਿਬ, ਕੀ ਹੋ ਗਿਆ ਜੀ? ਉਹ ਉਹ ਸਰ ਕੀ,
ਆਹ ਦੇਖੋ, ਤੁਸੀਂ ਤੁਸੀਂ ਰੌਲਾ ਪਾਈ ਜਾਂਦੇ ਹੋ, ਗੋਰਾ ਟਾਇਲ ਦੀਆਂ ਟਾਇਲਾਂ ਨੀ ਟੁੱਟਦੀਆਂ, ਟਾਇਲਾਂ ਨੀ ਟੁੱਟਦੀਆਂ।
ਉਹ ਸਰ ਗੋਰਾ ਟਾਇਲ ਦੀਆਂ ਟਾਇਲਾਂ ਹੀ, ਉਹ ਉਹ ਸਰ ਗੋਰਾ ਟਾਇਲ ਦੀਆਂ ਟਾਇਲਾਂ ਹੀ ਨਹੀਂ ਹੈਗੀਆਂ ਜੀ ਇਹ ਜਿਹੜੀਆਂ ਤੁਸੀਂ ਤੋੜ ਰਹੇ ਹੋ।
ਆਹ ਦੇਖੋ, ਇਹ ਆਹ ਦੇਖੋ, ਦੇਖੋ, ਆਹ ਦੇਖੋ, ਆਹ ਕੀ ਬਣ ਗਿਆ।
ਗੋਰਾ ਟਾਇਲ ਦੀਆਂ ਟਾਇਲਾਂ ਚੈੱਕ ਕਰਨੀਆਂ ਤਾਂ ਆਹ ਦੇਖੋ ਸਰ, ਆਹ ਦੇਖੋ ਇੱਟ ਪਈ ਹੈ ਜੀ, ਇਹ ਆਹ ਚੱਕੋ ਜੀ।
ਹਾਂ,
ਗੋਰਾ ਟਾਇਲ ਦੀਆਂ ਟਾਇਲਾਂ ਤੋੜਨੀਆਂ ਤਾਂ ਐ ਚੈੱਕ ਕਰੋ ਜੀ।
ਉਹ ਬਸ ਕਰੋ, ਬਸ ਕਰੋ, ਡਰਾਮੇ ਨਾ ਕਰੋ। ਇੱਕ ਇੱਟ ਟੁੱਟ ਜਾਣੀ। ਆਹ ਲਓ, ਆਹ ਦੋ ਇੱਟਾਂ ਤੋੜ ਕੇ ਦਿਖਾਓ।
ਉਹ ਸਰ ਦੋ ਦੋ ਧਰ ਦੋ ਜੀ ਦੋਨੇ, ਆਹ ਚੱਕੋ ਜੀ ਗੋਰਾ ਨੂੰ।
ਆ ਦਿਖਾਓ ਮੈਨੂੰ, ਦਿਖਾਓ ਮੈਨੂੰ, ਜ਼ਰੂਰ ਭਰ ਗਈ ਹੋਣੀ, ਇਹ ਤਾਂ ਭਰ ਗਈ ਹੋਣੀ।
ਮੈਂ ਕਿਹਾ ਜੀ ਟੈਸਟ ਕਰ ਲਓ ਸਰ, ਟੈਸਟ ਕਰ ਲਓ। ਇਹ ਗੋਰਾ ਟਾਇਲ ਦੀਆਂ ਟਾਇਲਾਂ ਜੀ ਐ ਨਹੀਂ ਟੁੱਟਦੀਆਂ, ਛੱਡ ਦੋ ਤੁਸੀਂ, ਛੱਡ ਦੋ। ਆਹ ਦੇਖੋ ਜੀ, ਗੋਰਾ ਟਾਇਲ ਦੀਆਂ ਟਾਇਲਾਂ ਦੀ ਕੁਆਲਿਟੀ ਚੈੱਕ ਕਰਨੀ ਆ ਤਾਂ।
ਓਏ ਇਦਾਂ ਨਹੀਂ, ਇਦਾਂ ਨਹੀਂ, ਆ ਸੱਟੋ ਨੂੰ ਚੰਗੀ ਤਰ੍ਹਾਂ।
ਉਹ
ਉਰੇ ਉਹ ਜਰਾ ਛੱਡ ਦੋ, ਮੈਂ ਸਾਰਾ ਤੋੜ ਦੂੰ। ਚੱਕ, ਸਾਰਾ ਹੀ ਕੁਛ ਕਹਿੰਦਾ ਟੁੱਟਦਾ ਨਹੀਂ, ਟੁੱਟਦਾ ਨਹੀਂ, ਟੁੱਟਦਾ ਨਹੀਂ, ਟੁੱਟਦਾ ਨਹੀਂ।
ਉਹ ਤੱਗੜ ਸਾਹਿਬ, ਇਹ ਗੋਰਾ ਟਾਇਲ ਦੀਆਂ ਟਾਇਲਾਂ ਜੀ ਅਨਬ੍ਰੇਕੇਬਲ ਟਾਇਲਾਂ ਜੀ, ਨਾ ਟੁੱਟਣ ਵਾਲੀਆਂ ਟਾਇਲਾਂ ਜੀ। ਇਹਨੂੰ ਜਿੱਧਰ ਮਰਜ਼ੀ ਸਿੱਟੀ ਚੱਲੋ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਇਹ ਬਾਈ, ਇਹ ਕੋਈ ਟਾਇਲ ਨਹੀਂ ਟੁੱਟੀ ਇਹ ਤਾਂ।
ਮੈਂ ਕਿਹਾ ਜੀ ਕੋਈ ਨਹੀਂ ਟੁੱਟਦੀਆਂ, ਦੇਖੋ ਕਿੰਨੀਆਂ ਟਾਇਲਾਂ ਸਿੱਟੀਆਂ, ਕੋਈ ਨਹੀਂ ਟਾਇਲ ਟੁੱਟਦੀ ਜੀ, ਗੋਰਾ ਟਾਇਲ ਦੀਆਂ ਟਾਇਲਾਂ ਗੀਆਂ।
ਤਾਂ ਮੈਨੂੰ ਰੇਟ ਵੀ ਦੱਸੋ। ਅੱਛਾ, ਇਹਦੇ ਵਿੱਚ ਰੰਗ ਬੜੇ ਸੋਹਣੇ ਸੋਹਣੇ ਆ। ਅੱਛਾ, ਇਹਦੇ ਵਿੱਚ ਹੁਣ ਮੈਨੂੰ ਪਤਾ ਟਾਈਲਾਂ ਟੁੱਟ ਰਹੇ, ਤੁਸੀਂ ਕਹਿਣਾ ਸੌ ਰੁਪਏ, ਸਵਾ ਸੌ, ਡੇਢ ਡੇਢ ਸੌ ਰੁਪਏ ਫੁੱਟ ਦਿੰਦੇ ਹੋਣੇ ਟਾਇਲ।
ਉਹ ਨਹੀਂ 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 ਨਹੀਂ, ਤੀਹ ਰੁਪਏ ਫੁੱਟ ਜੀ, ਤੀਹ ਰੁਪਏ ਫੁੱਟ, ਬੱਤੀ ਚੌਂਹਠ ਦੀ ਟਾਇਲ ਜੀ।
ਉਹ ਤੁਸੀਂ ਮਜ਼ਾਕ ਕਰਦੇ ਹੋ
ਮੈਂ ਕਿਹਾ ਸਰ ਮਜ਼ਾਕ ਨਹੀਂ ਕਰਦੇ ਜੀ, ਗੋਰਾ ਟਾਇਲ ਨੇ ਆਫਰ ਲਾਏ ਹੋਏ ਆ। ਬੱਤੀ ਚੌਂਹਠ ਦਾ ਸਿਰਫ ਤੀਹ ਰੁਪਏ ਫੁੱਟ, ਚਾਰ ਬਾਈ ਚਾਰ ਕੋਠੇ ਜਿੱਡੀ ਸਰ।
ਭਾਈ ਜੀ? ਕੋਠੇ ਜਿਹੀ ਟਾਇਲ ਆ ਬੱਤੀ ਚੌਂਹਠ।
ਆ ਜਾਓ, ਹੋਰ ਵੀ ਦਿਖਾਉਣਾ ਤੁਹਾਨੂੰ ਚਾਰ ਬਾਈ ਚਾਰ ਦੇ ਵੀ ਤੀਹ ਰੁਪਏ ਫੁੱਟ ਦੇ ਵਿੱਚ ਜੀ, ਤੀਹ ਰੁਪਏ ਫੁੱਟ ਦੇ ਵਿੱਚ ਜੀ, ਚਾਰ ਬਾਈ ਚਾਰ ਦਾ ਜੀ, ਅਨਲਿਮਟਿਡ ਡਿਜ਼ਾਈਨ ਹੈ ਜੀ ਇਹਦੇ ਵਿੱਚ।
ਅੱਛਾ, ਆ ਵੀ ਸਾਈਜ਼ ਤੀਹ ਰੁਪਏ ਫੁੱਟ। ਭਾਈ, ਦੋ ਬਾਈ ਚਾਰ ਦੀਆਂ ਟਾਈਲਾਂ ਵੀ ਦੱਸੋ, ਇਹਦਾ ਰੇਟ ਕੀ ਹੈਗਾ?
ਇਹ ਵੀ ਤੀਹ ਰੁਪਏ ਫੁੱਟ ਦੇ ਵਿੱਚ ਜੀ, ਦੋ ਬਾਈ ਚਾਰ ਦੀਆਂ ਟਾਈਲਾਂ ਜੀ।
ਮੈਨੂੰ ਸਮਝ ਨਹੀਂ ਆਉਣੀ, ਚਾਹੇ ਦੋ ਬਾਈ ਚਾਰ ਲੈ ਜਾਓ, ਬੱਤੀ ਚੌਂਹਠ ਲੈ ਜਾਓ, ਚਾਹੇ ਵੱਡੇ ਸਾਈਜ਼।
ਚਾਹੇ ਚਾਰ ਬਾਈ ਚਾਰ ਲੈ ਜਾਓ, ਚਾਹੇ ਮੀਟਰ ਬਾਈ ਮੀਟਰ ਲੈ ਜਾਓ ਜੀ, ਇੱਕੋ ਹੀ ਰੇਟ ਤੀਹ ਰੁਪਏ ਫੁੱਟ ਤੁਸੀਂ।
ਤੇ ਇਹਦੇ ਵਿੱਚ ਤੁਹਾਡੇ ਕੋਲ ਹੈਗਾ ਹੈ, ਇੱਦਾਂ ਤਾਂ ਨਹੀਂ ਵੀ ਥੋੜੇ ਬਹੁਤੇ ਹੀ ਆ?
ਹਾਂਜੀ ਹਾਂਜੀ ਸਰ, ਆ ਦੇਖੋ ਜੀ ਸਟਾਕ ਭਰਿਆ ਹੋਇਆ ਗੋਦਾਮ, ਤੁਸੀਂ ਚੈੱਕ ਕਰ ਸਕਦੇ ਹੋ, ਅਨਲਿਮਟਿਡ ਸਟਾਕ ਹੈ ਜੀ, ਜਿੰਨਾ ਮਰਜ਼ੀ ਚੈੱਕ ਕਰ ਲਓ ਜੀ। ਆਹ ਲਓ, ਹੋਰ ਦਿਖਾਉਣਾ ਜੀ ਤੁਹਾਨੂੰ ਦੋ ਬਾਈ ਚਾਰ ਦੇ ਵਿੱਚ ਤੀਹ ਰੁਪਏ ਫੁੱਟ ਦੇ ਵਿੱਚ।
ਬਾਈ ਜੀ ਮੇਰੀ ਗੱਲ ਸੁਣੋ, ਲੋਕਾਂ ਨੇ ਪਠਾਨਕੋਟ ਤੋਂ ਆਉਣਾ, ਜੰਮੂ ਕਸ਼ਮੀਰ ਤੋਂ ਆਉਣਾ, ਹਰਿਆਣੇ ਤੋਂ ਆਉਣਾ, ਰਾਜਸਥਾਨ, ਦੂਰੋਂ ਦੂਰੋਂ ਆਉਣਾ, ਤੁਸੀਂ ਡਿਲੀਵਰੀ।
ਸਰ ਆ ਵੀ ਰਹੇ ਆ ਜੰਮੂ ਦੀਆਂ, ਜੰਮੂ ਦੀਆਂ ਤਾਂ ਗੱਡੀਆਂ ਵੀ ਲੋਡ ਹੋ ਰਹੀਆਂ ਜੀ ਗੋਰਾ ਟਾਇਲ।
ਚਲੋ ਜੀ, ਇਹ ਤਾਂ ਸਾਡੇ ਲੱਗ ਗਈ ਲੋਟਰੀ। ਉਹ ਜਿਨ੍ਹਾਂ ਨੇ ਆਪਣੇ ਘਰ ਬਣਾਉਣੇ ਆ ਹੋਟਲਾਂ ਵਾਂਗ, ਮਹਿਲਾਂ ਵਾਂਗ, ਦੇਖੋ ਉਹ ਕਿੰਨਾ ਸਮਾਨ ਪਿਆ, ਟਰੱਕ ਭਰ ਭਰ ਕੇ ਭਾਵੇਂ ਲੈ ਜਾਓ। ਉਹ ਲੋਕਾਂ ਨੂੰ ਇਹ ਨਹੀਂ ਵੀ ਤੁਸੀਂ ਅੱਜ ਪਸੰਦ ਕਰੋ, ਦਸਾਂ ਦਿਨਾਂ ਬਾਅਦ ਭੇਜਾਂਗੇ। ਲੈ ਜਾਓ, ਦੋ ਬਾਏ ਦੋ ਦੀਆਂ ਲੈ ਜਾਓ, ਬੱਤੀ ਚੌਂਹਠ ਲੈ ਜਾਓ, ਵੱਡੇ ਸਾਈਜ਼ ਲੈ ਜਾਓ, ਜਾਣੀ ਜਿੰਨਾ ਮਰਜ਼ੀ ਮਾਲ ਲੈ ਜਾਓ।
ਜਿੰਨਾ ਮਰਜ਼ੀ ਮਾਲ ਲੈ ਜਾਓ ਜੀ, ਸਿਰਫ ਇੱਕੋ ਹੀ ਰੇਟ 'ਚ ਤੀਹ ਰੁਪਏ ਫੁੱਟ ਦੇ ਵਿੱਚ।
ਇੱਕ ਪੱਕੀ ਗੱਲ ਆ, ਹਰ ਘਰ ਦੀ ਸ਼ਾਨ ਬਣ ਗਿਆ ਗੋਰਾ ਟਾਇਲ। ਇਹ ਟਾਇਲਾਂ ਨਹੀਂ ਟੁੱਟਦੀਆਂ, ਮਜ਼ਬੂਤੀ ਦਾ ਦੂਜਾ ਨਾਮ ਗੋਰਾ ਟਾਇਲ ਬਣ ਚੁੱਕਾ।
ਗੋਰਾ ਟਾਇਲ ਜੀ। ਹਾਂਜੀ ਹਾਂਜੀ ਸਰ, ਗੋਰਾ ਟਾਇਲ ਜੀ।
ਸੋ ਬਾਈ ਜੀ, ਆਉਣਾ ਕਿੱਥੇ ਦੱਸ ਤਾਂ ਦਿਓ।
ਮੌੜ ਰੋਡ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ ਜੀ।
ਤੇ ਨੰਬਰ ਸਕਰੀਨ ਤੇ ਹੈਗਾ, ਜੇ ਤੁਹਾਨੂੰ ਫੇਰ ਵੀ ਨਹੀਂ ਸਮਝ ਆਉਂਦੀ, ਅਸੀਂ ਤੁਹਾਨੂੰ ਲੋਕੇਸ਼ਨ ਦੇਤੀ ਹੈ, ਗੂਗਲ ਤੇ ਜਾਓ, ਗੋਰਾ ਟਾਇਲ ਰਾਮਪੁਰਾ ਫੂਲ ਪਾ ਲਓ, ਸਿੱਧਾ ਹੀ ਤੁਸੀਂ ਇੱਥੇ ਆ ਜਾਣਾ। ਚਾਹੇ ਤੁਸੀਂ ਆਪਣੇ ਘਰਾਂ ਦੇ ਬਾਥਰੂਮ ਬਣਾ ਰਹੇ ਆ, ਰਸੋਈਆਂ ਬਣਾ ਰਹੇ ਆ, ਚਾਹੇ ਤੁਸੀਂ ਘਰ ਦੀਆਂ ਛੱਤਾਂ ਕਰ ਰਹੇ ਆ, ਚਾਹੇ ਤੁਸੀਂ ਆਪਣੇ ਘਰ ਦੇ ਫਰੰਟ ਐਲੀਵੇਸ਼ਨ, ਮਤਲਬ ਤੁਹਾਡੇ ਘਰ, ਤੁਹਾਡੇ ਹੋਟਲ, ਤੁਹਾਡੇ ਪੀਜੀ, ਤੁਹਾਡੇ ਹਸਪੀਟਲ, ਮਤਲਬ ਕੋਈ ਵੀ ਬਿਲਡਿੰਗ ਦੇ ਨਾਲ ਤੁਸੀਂ ਸੰਬੰਧਿਤ ਹੈਗੇ ਆ, ਆ ਜਾਓ, ਵੱਡੇ ਫਾਇਦੇ ਹੋਣਗੇ, ਲੱਖਾਂ ਰੁਪਏ ਬਚਣੇ, ਲੱਖਾਂ ਰੁਪਏ। ਇਸ ਦੇ ਨਾਲ ਨਾਲ ਗੋਰਾ ਟਾਇਲ ਦਾ ਫੇਸਬੁੱਕ ਪੇਜ, ਇੰਸਟਾਗ੍ਰਾਮ, YouTube ਤੇ ਜਾਓ, ਉਹਨੂੰ ਫੋਲੋ ਕਰ ਲਓ, ਰੋਜ਼ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹਿਣੀ ਆ। ਕੈਮਰਾਮੈਨ ਮੰਗਲ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul.